ਸਫਾਈ ਕਰਮਚਾਰੀਆਂ ਦੇ ਹੜਤਾਲ ਤੇ ਜਾਣ ਕਾਰਨ ਸ਼ਹਿਰ ਵਿੱਚ ਗੰਦਗੀ ਦੇ ਵੱਡੇ ਵੱਡੇ ਢੇਰ ਦੇਖੇ ਜਾ ਸਕਦੇ ਹਨ, ਜਿਸ ਨਾਲ ਸ਼ਹਿਰ ਵਿੱਚ ਬਿਮਾਰੀ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਸਫਾਈ ਕਰਮਚਾਰੀਆਂ ਦੇ ਪ੍ਰਧਾਨ ਅਜੇ ਕੁਮਾਰ ਭਿੰਡੀ ਨੇ ਦੱਸਿਆ ਕਿ ਸਾਡੀਆਂ ਤਨਖਾਹਾਂ ਨਹੀਂ ਪਾਈਆਂ ਜਾ ਰਹੀਆਂ, ਜਿਸ ਕਾਰਨ ਸਾਨੂੰ ਬਹੁਤ ਮੁਸ਼ਕਲ ਆ ਰਹੀ ਹੈ। ਜਦੋਂ ਤੱਕ ਸਾਡੀਆਂ ਤਨਖਾਹਾਂ ਨਹੀਂ ਪੈਂਦੀਆਂ, ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ।
ਦੂਸਰਾ ਨੇ।
ਸੰਤੋਸ਼ ਜੀ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਫੈਲਿਆ ਹੋਇਆ ਤੇ ਸਫਾਈ ਕਰਮਚਾਰੀ ਸਾਰੇ ਹੜਤਾਲ ਤੇ ਬੈਠੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਤਨਖਾਹ ਅੱਜ ਜਾਂ ਕੱਲ੍ਹ 'ਚ ਪੈ ਜਾਵੇ, ਨਹੀਂ ਅਸੀਂ ਤਨਖਾਹ ਨਹੀਂ ਪਏਗੀ ਤਾਂ ਸਾਨੂੰ ਬਹੁਤ ਮਜਬੂਰੀ ਆ। ਸਾਡਾ ਇਸ ਮਾ ਕੀ ਕਸੂਰ ਆ? ਉਹ ਪ੍ਰਧਾਨ ਆਪਣੀ ਜਗ੍ਹਾ ਤੇ ਆ, ਉਹ ਆਪਣੀ ਜਗ੍ਹਾ ਤੇ ਆ, ਇਹਨਾਂ ਕਾ ਆਪਸ ਕਾ ਰੌਲਾ ਵੀ ਸਾਨੂੰ ਹੀ ਵਿੱਚ ਮਾ ਪੀਸੀ ਜਾ ਰਹੇ ਆ ਤੇ ਸਾਨੂੰ ਤਨਖਾਹ ਅੱਜ ਦਿੱਤੀ ਜਾਵੇ, ਨਹੀਂ ਦੇਂਗੇ ਤਾਂ ਇਸ ਤੇ ਵੀ ਅਸੀਂ ਜ਼ਿਆਦਾ ਕੰਮ ਵਾਧਾ ਕਰਾਂਗੇ ਫਿਰ ਬਸ।
ਸ਼ਹਿਰ ਦੇ ਵਿੱਚ ਇੰਨਾ ਜੋ ਗੰਦ ਫੈਲ ਰਿਹਾ ਹੈ, ਬਿਮਾਰੀਆਂ ਦਾ ਫੈਲਣ ਦਾ ਖਤਰਾ ਹੈ।
ਸਫਾਈ ਨੂੰ ਕੀ, ਸਫਾਈ ਤਾਂ ਅਸੀਂ ਕਰ ਹੀ ਰਹੇ ਹਾਂ, ਮੁਲਾਜ਼ਮ ਵੀ ਤਾਂ ਨਹੀਂ ਨਾ, ਮੁਲਾਜ਼ਮ ਰੱਖੋ, ਸਫਾਈ ਆਪੇ ਸ਼ਹਿਰ ਕੀ ਹੋ ਜਾਏਗੀ। ਮੁਲਾਜ਼ਮ ਜਿੰਨੇ ਕੁ ਮੁਲਾਜ਼ਮ ਆ, ਇੰਨੇ ਕੁ ਸਫਾਈ ਹੋ ਜਾਂਦੀ ਆ।
ਠੀਕ ਹੈ ਜੀ। ਹਾਂਜੀ ਸੰਤੋਸ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੀ 1-2 ਤਰੀਕ ਨੂੰ ਤਨਖਾਹ ਪੈ ਜਾਂਦੀ ਸੀਗੀ, ਸਾਨੂੰ ਉੱਧਰੋਂ ਬੈਂਕਾਂ ਤੋਂ ਜੁਰਮਾਨੇ ਲੱਗੀ ਜਾਂਦੇ ਆ, ਅਸੀਂ ਕਿੱਥੇ ਜਾਈਏ? ਉਹ ਤਾਂ ਸਾਡੇ ਜੁਰਮਾਨੇ ਕੱਟ ਲੈਂਦੇ ਆ, ਉਹ ਕਿਸ਼ਤ ਤਾਂ ਪਾਉਂਦੇ ਹੀ ਨਹੀਂ ਹੈਗੇ ਬੈਂਕਾਂ 'ਚ। ਨਾਲੇ ਪਿਛਲੇ ਮਹੀਨੇ ਵੀ ਇਹਨਾਂ ਨੇ ਐਂ ਤੜਫਾ ਕੇ ਪਾਈ ਹੈ, ਐਤਕੀ ਵੀ ਐਵੇਂ ਤੜਫਾ ਰਹੇ ਆ ਸਾਨੂੰ।
ਕਿੰਨੀ ਦੇਰ ਤੋਂ ਤਨਖਾਹ ਨਹੀਂ ਪਈ?
2 ਮਹੀਨੇ ਹੋ ਗਏ ਜੀ ਇਹਨਾਂ ਨੂੰ ਲਾਰੇ ਲਾਉਂਦਿਆਂ ਨੂੰ।
ਅੱਛਾ, ਪਿਛਲੇ ਮਹੀਨੇ ਵੀ ਨਹੀਂ ਜੀ?
ਪਿਛਲੇ ਮਹੀਨੇ ਵੀ ਐਂਡ 'ਚ ਪਈ ਸੀ ਜੀ, ਲਾਸਟ ਮੈਂ 15 ਤਰੀਕ ਨੂੰ।
ਅੱਛਾ ਜੀ।
ਹਾਂਜੀ, ਐਤਕੀ ਵੀ ਇਹੀ ਹਾਲ।
ਤੁਸੀਂ ਈਓ ਸਾਹਿਬ ਨਾਲ ਗੱਲ ਨਹੀਂ ਕਰੀ ਕੋਈ?
ਗੱਲ ਕਰੀ, ਉਹ ਕਹਿੰਦੇ ਵੀ ਪ੍ਰਧਾਨ ਜੀ ਨੀ ਸਾਈਨ ਕਰ ਰਹੇ, ਉਹੀ ਪਾਈ ਜਾਂਦੇ ਆ ਆਪਣੇ ਲੜਾਈ ਇਹਨਾਂ ਦੀ।
ਤੁਸੀਂ ਗਏ ਸੀਗੇ ਪ੍ਰਧਾਨ ਜੀ ਉਹਨਾਂ ਕੋਲ?
ਨਹੀਂ ਜੀ, ਆਪਾਂ ਉਹ ਦੂਜੇ ਪ੍ਰਧਾਨ ਜੀ ਗਏ ਸੀ, ਸਾਡੇ ਜੈਂਟਸ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਜੀ ਫਿਰ ਉਹ?
ਫਿਰ ਉਹ ਐਂ ਕਹਿੰਦੇ ਆ ਜੀ ਕੋਈ ਨਾ ਜੀ, ਅੱਜ ਪੈ ਜੂਗੀ, ਕੱਲ੍ਹ ਨੂੰ ਪੈ ਜਾਏਗੀ। ਉਹ ਏਦਾਂ ਹੀ ਸਾਨੂੰ ਮਿੱਠੀਆਂ ਗੋਲੀਆਂ ਦੇਈ ਜਾਂਦੇ ਆ।
ਹਾਂਜੀ ਪ੍ਰਧਾਨ ਜੀ, ਇੱਕ ਸ਼ਹਿਰ ਦੇ ਵਿੱਚ ਗੰਦਗੀ ਦੇ ਮਤਲਬ ਜ਼ਿਆਦਾ ਢੇਰ ਲੱਗੇ ਹੋਏ ਨੇ, ਇੱਕ ਪਾਸੇ ਤੁਹਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ, ਧਰਨਾ ਲਾ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਲਦੀ ਤੋਂ ਜਲਦੀ ਸਾਡੀ ਤਨਖਾਹ ਪਾਈ ਜਾਵੇ ਜੀ। ਤੇ ਅੱਜ ਦੇਖ ਲਓ, ਸਾਨੂੰ ਦੂਜਾ ਦਿਨ ਹੋ ਗਿਆ ਜੀ, ਕੱਲ੍ਹ ਦੇ ਅਸੀਂ ਧਰਨੇ ਤੇ ਬੈਠੇ ਹਾਂ, ਆ ਦੂਜਾ ਦਿਨ ਹੋ ਗਿਆ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਜੀ। ਤੇ ਸਾਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀਆਂ ਗੀਆਂ। ਅਸੀਂ ਤਾਂ ਆਪ ਕਹਿੰਦੇ ਵੀ ਜਿੰਨੀ ਜਲਦੀ ਸਾਡੀ ਸੈਲਰੀ ਪਵੇ ਜੀ, ਅਸੀਂ ਜਿਹੜਾ ਸਾਡਾ ਮੁਲਾਜ਼ਮਾਂ ਦਾ ਕੰਮ ਹੈ, ਅਸੀਂ ਕੰਮ ਆਪਣਾ ਸ਼ੁਰੂ ਕਰੀਏ। ਜਿਹੜੀ ਸ਼ਹਿਰ 'ਚ ਇੰਨੀ ਗੰਦਗੀ ਫੈਲ ਰਹੀ ਹੈ, ਉਧਰੋਂ ਮੌਸਮ ਬਦਲ ਰਿਹਾ ਜੀ, ਇਹਦਾ ਗਰਮੀ ਸ਼ੁਰੂ ਹੋ ਰਹੀ ਹੈ, ਉਹਦੇ ਨਾਲ ਇਹ ਬਿਮਾਰੀ ਫੈਲਣ ਦਾ ਬੜਾ ਖਤਰਾ ਮੰਡਰਾ ਰਿਹਾ ਸ਼ਹਿਰ 'ਤੇ। ਤੇ ਜੋ ਵੀ ਗੰਦਗੀ ਖਤਰਾ ਆਪਣਾ ਮਾਲੀ ਹਾਲਤ ਹੋਏਗੀ, ਸ਼ਹਿਰ ਦਾ ਕੁਝ ਵੀ ਵਿਗੜੇਗਾ ਜੀ, ਉਹਦੀ ਭਰਪਾਈ ਪ੍ਰਸ਼ਾਸਨ ਹੈ ਜੀ। ਜੀ ਨਾਲ ਤਾਂ ਹਾਲੇ ਫੋਨ ਤੇ ਹੋਈ ਹੈ ਜੀ, ਉਹਨਾਂ ਨੇ ਕੋਈ ਅੱਧੇ ਘੰਟੇ ਦਾ ਟਾਈਮ ਦਿੱਤਾ ਜੀ। ਉਹ ਕਹਿੰਦੇ ਵੀ ਅੱਧੇ ਘੰਟੇ ਤੱਕ ਤੁਸੀਂ ਮੇਰੇ ਕੋਲ ਆਓ, ਫਿਰ ਦੇਖਦੇ ਹਾਂ ਜੀ, ਕੋਈ ਚੈੱਕ ਤੇ ਸਾਈਨ ਹੁੰਦੇ ਆ, ਕੋਈ ਕਰਦੇ ਨਹੀਂ ਕਰਦੇ ਜੀ, ਬਾਅਦ ਦੀ ਗੱਲ ਹੈ ਜੀ।
ਅੱਛਾ ਜੀ। ਈਓ ਸਾਹਿਬ ਨਾਲ ਕੋਈ ਗੱਲ?
ਈਓ ਸਾਹਿਬ ਨੇ ਤਾਂ ਜੀ ਕਹਿੰਦੇ ਵੀ ਚੈੱਕ ਭਰਤੇ ਜੀ, ਬਾਕੀ ਪ੍ਰਧਾਨ ਜੀ ਦੇ ਸਾਈਨ ਰਹਿ ਗਏ ਆ।
ਅੱਛਾ ਜੀ।
ਤੇ ਹੁਣ ਦੇਖਦੇ ਹਾਂ ਜੀ ਪ੍ਰਧਾਨ ਜੀ ਕੀ ਕਹਿੰਦੇ ਆ ਜੀ, ਕਿ ਸਾਈਨ ਕਰਦੇ ਨਹੀਂ ਕਰਦੇ ਜੀ।
ਜਿੰਨੀ ਦੇਰ ਤਨਖਾਹਾਂ ਨਹੀਂ ਮਿਲਦੀਆਂ, ਉਨੀ ਦੇਰ ਮਤਲਬ ਤੁਸੀਂ ਠੀਕ ਹੈ ਜੀ।
ਓਨਾ ਚਿਰ ਅਸੀਂ ਬੈਠੇ ਹਾਂ ਜੀ।